ਸਤਿ ਸ਼੍ਰੀ ਅਕਾਲ ਸਾਥੀਓ, ਅੱਜ ਜਿਹੜੇ ਨਿੱਕੇ ਭੈਣ ਭਰਾ ਪਲੱਸ 2 ਤੋਂ ਬਾਅਦ ਵਿਦੇਸ਼ ਵਿੱਚ ਸੁਨਹਿਰਾ ਭਵਿੱਖ ਚਾਹੁੰਦੇ ਹਨ, ਉਹਨਾਂ ਲਈ ਵੀਡੀਓ ਬਹੁਤ ਖਾਸ ਹੈ, ਕਿਉਂਕਿ ਅਸੀਂ ਪਹੁੰਚੇ ਹਾਂ immigration guru, ਬੰਗਾ ਰੋਡ, ਗੰਨਾ ਮਿਲ ਦੇ ਬਿਲਕੁਲ ਸਾਹਮਣੇ। ਤੇ ਸਾਥੀਓ, ਕੱਲ ਇੱਥੇ ਐਜੂਕੇਸ਼ਨ ਫੇਅਰ ਲਗਾਇਆ ਜਾਵੇਗਾ ਤੇ ਬੱਚਿਆਂ ਦੇ ਕਰੀਅਰ ਨੂੰ ਕਿਵੇਂ ਨਿਖਾਰਿਆ ਜਾ ਸਕਦਾ ਹੈ, ਉਹਨਾਂ ਦੀ ਕਾਉਂਸਲਿੰਗ, ਉਹਨਾਂ ਨੂੰ ਗਾਈਡ ਕੀਤਾ ਜਾਵੇਗਾ ਤੇ seminar ਵਿੱਚ ਵੱਖੋ-ਵੱਖ ਕੰਟਰੀਜ਼ ਬਾਰੇ ਪੂਰੀ ਜਾਣਕਾਰੀ ਦਿੱਤੀ ਜਾਵੇਗੀ। ਤਾਂ ਆਓ ਹੁਣ ਇੱਕ ਵਾਰ ਤੁਹਾਨੂੰ ਅੰਦਰਲਾ ਮਾਹੌਲ ਦਿਖਾਉਂਦੇ ਹਾਂ। ਤਾਂ ਤੁਸੀਂ ਲੌਬੀ ਵਿੱਚ ਵੀ ਸਲੋਗਨ ਦੇਖ ਸਕਦੇ ਹੋ, ਉਹਨਾਂ ਨੇ ਲਿਖਿਆ ਹੈ ਕਿ ਚਲੋ ਕੈਨੇਡਾ, ਤੇ ਨਾਲ ਦੀ ਨਾਲ ਇਹਨਾਂ ਦੇ ਸਾਰੇ ਸਰਟੀਫਿਕੇਟਸ ਵੀ ਤੁਸੀਂ ਇੱਥੇ ਦੇਖ ਸਕਦੇ ਹੋ। ਤੇ ਹੁਣ ਇੱਕ ਇੱਕ ਕਰਕੇ ਤੁਹਾਨੂੰ ਕਾਉਂਸਲਿੰਗ ਰੂਮ ਦਿਖਾਉਂਦੇ ਆ, ਜਿੱਥੇ ਹੁਣ ਵੀ ਕਾਉਂਸਲਿੰਗ ਚੱਲ ਰਹੀ ਹੈ ਤੇ ਆਏ ਹੋਏ ਕਲਾਇੰਟਸ ਦਾ ਪੂਰਾ ਵੇਰਵਾ ਲੈ ਕੇ, ਹਿਸਟਰੀ ਉਹਨਾਂ ਦੀ ਪੂਰੀ ਸਮਝ ਕੇ, ਉਸ ਤੋਂ ਬਾਅਦ ਹੀ ਉਹਨਾਂ ਨੂੰ ਜਿਹੜਾ ਗਾਈਡ ਕੀਤਾ ਜਾਂਦਾ ਹੈ, ਐਡਵਾਈਸ ਕੀਤਾ ਜਾਂਦਾ ਹੈ। ਤੇ ਨਾਲ ਦੀ ਨਾਲ ਤੁਸੀਂ ਦੇਖ ਸਕਦੇ ਹੋ, ਕੱਲ੍ਹ ਦੇ seminar ਦੀ ਇੱਕ ਨੌਜਵਾਨ ਵੀਰ ਇੱਥੇ ਜਾਣਕਾਰੀ ਹਾਸਲ ਕਰਨ ਆਇਆ ਹੋਇਆ, ਜਿਸ ਨੂੰ ਮੈਡਮ ਵੱਲੋਂ ਪੂਰੀ ਜਾਣਕਾਰੀ ਦਿੱਤੀ ਜਾ ਰਹੀ ਹੈ। ਤੁਸੀਂ ਬਾਹਰ ਦੋ ਮੰਜ਼ਿਲਾ ਫਲੈਕਸ ਤੇ ਲੱਗੀਆਂ ਤਸਵੀਰਾਂ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਇਹਨਾਂ ਪਹਿਲਾਂ ਕਿੰਨੇ ਵੀਜ਼ੇ ਲਗਵਾਏ ਹਨ ਤੇ ਇਹ ਕਿੰਨਾ ਟਰਸਟਡ ਬ੍ਰਾਂਡ ਹੈ। ਨਾਲ ਦੀ ਨਾਲ ਛੋਟੇ ਭੈਣ ਭਰਾਵਾਂ ਨੂੰ ਜਾਣਕਾਰੀ ਦੇ ਦਈਏ, ਇੱਥੇ ਆਇਲਸ ਅਤੇ ਪੀਟੀਈ ਦੀ ਟ੍ਰੇਨਿੰਗ ਵੀ ਦਿੱਤੀ ਜਾਂਦੀ ਹੈ। ਤੇ ਤੁਸੀਂ ਇੱਥੇ ਵੀ ਸਲੋਗਨ ਪੜੋ, ਕਹਿੰਦੇ ਪੀਟੀਈ ਕਰ ਬੇਫਿਕਰ। ਇਹ ਪੀਟੀਈ ਕਲਾਸ ਦੀਆਂ ਤਸਵੀਰਾਂ, ਜਿਸ ਵਿੱਚ ਤੁਸੀਂ ਦੇਖ ਪਾ ਰਹੇ ਹੋ ਕਿ ਇੰਚਾਰਜ ਵੱਲੋਂ ਸਟੂਡੈਂਟਸ ਨੂੰ ਆ ਰਹੀਆਂ ਡਾਊਟਸ ਨੂੰ ਕਲੀਅਰ ਕੀਤਾ ਜਾ ਰਿਹਾ ਹੈ ਅਤੇ ਸਟੂਡੈਂਟਸ ਦੇ ਪੁਆਇੰਟ ਆਫ View ਨੂੰ ਵੀ ਸੁਣਿਆ ਜਾ ਰਿਹਾ ਹੈ। ਅੱਗੇ ਤੁਸੀਂ ਦੇਖੋਗੇ ਕਿ ਰਾਈਟਿੰਗ ਕਲਾਸ ਵਿੱਚ ਸਪੈਸ਼ਲ ਟਿਪਸ ਐਂਡ ਟ੍ਰਿਕਸ ਵੀ ਬੱਚਿਆਂ ਨੂੰ ਸਿਖਾਏ ਜਾ ਰਹੇ ਹਨ। ਪਰ ਵੀਡੀਓ ਦਾ ਮੇਨ ਵਿਸ਼ਾ ਤਾਂ ਕੱਲ ਦੀ ਜਾਣਕਾਰੀ ਦੇਣਾ, ਯਾਨੀ ਕਿ 10 ਅਗਸਤ ਨੂੰ ਹੋ ਰਹੇ seminar ਬਾਰੇ, ਜਿਸ ਬਾਰੇ ਅਸੀਂ ਪੂਰੀ ਜਾਣਕਾਰੀ ਤੋਂ ਲਵਾਂਗੇ।
Hello everyone, Immigration Gurus organise ਕਰ ਰਿਹਾ ਹੈ ਐਜੂਕੇਸ਼ਨ ਐਕਸਪੋ, ਜਿੱਥੇ ਕਿ ਤੁਹਾਨੂੰ ਟੌਪ ਯੂਨੀਵਰਸਿਟੀਜ਼ ਦੇ ਰਿਪਰੈਜ਼ੈਂਟੇਟਿਵ ਨੂੰ ਮਿਲਣ ਦਾ ਮੌਕਾ ਮਿਲੇਗਾ। ਸਾਰੇ ਸਟੂਡੈਂਟਸ ਨੂੰ ਆਪਣੇ ਡਾਊਟਸ ਕਲੀਅਰ ਕਰਨ ਦਾ ਮੌਕਾ ਮਿਲੇਗਾ। ਜਿਹੜਾ ਵੀ ਬੱਚਾ ਕਿਸੇ ਵੀ ਕੰਟਰੀ ਦੇ ਰਿਗਾਰਡਿੰਗ ਕੋਈ ਵੀ ਕੁਐਰੀ ਹੁੰਦੀ ਆ, ਉਸ ਦੇ ਵਿੱਚ ਕਲੀਅਰ ਕਰ ਸਕਦਾ ਹੈ। ਕੱਲ ਟੌਪ ਯੂਨੀਵਰਸਿਟੀ ਦੇ ਰਿਪਰੈਜ਼ੈਂਟੇਟਿਵ, ਯਾਨੀ ਕਿ Canada, Australia, USA, New Zealand, UK and more other countries ਦੇ ਰਿਪਰੈਜ਼ੈਂਟੇਟਿਵ ਆ ਰਹੇ ਨੇ। ਸੋ ਸਾਰੇ ਜ਼ਰੂਰ ਪਹੁੰਚਣਾ ਸਵੇਰੇ 10 ਵਜੇ ਤੋਂ ਲੈ ਕੇ 5 ਵਜੇ ਤੱਕ, ਇਮੀਗ੍ਰੇਸ਼ਨ ਗੁਰੂਜ਼।
ਮੈਮ, ਕੋਈ seminar ਦਾ ਕੋਈ ਚਾਰਜੇਸ ਤਾਂ ਨਹੀਂ ਹੋਵੇਗਾ ਜੀ?
ਨਹੀਂ ਸਰ, ਇਹਦੇ ਬਿਲਕੁਲ ਕੋਈ ਵੀ ਚਾਰਜੇਸ ਨਹੀਂ ਹੋਣਗੇ, ਫ੍ਰੀ ਆਫ ਕੋਸਟ ਐਂਟਰੀ ਹੋਏਗੀ।
ਅੱਛਾ, ਇੱਕ ਔਨ ਸਪੌਟ ਅਸੈਸਮੈਂਟ ਲਿਖਿਆ ਹੈ, ਫ੍ਰੀ ਕਾਉਂਸਲਿੰਗ ਲਿਖਿਆ, ਇਹਦੇ ਬਾਰੇ ਥੋੜਾ ਸਮਝਾ ਦਿਓ।
ਹਾਂਜੀ, ਜਿਹੜੇ ਕਿ 23 24 ਪਾਸ ਆਊਟ ਬੱਚੇ ਹੋਣਗੇ, ਉਹਨਾਂ ਦੀ ਪ੍ਰੋਸੈਸਿੰਗ ਫਾਈਲ ਟੋਟਲੀ ਫ੍ਰੀ ਹੋਵੇਗੀ।
ਜੀ। ਅੱਛਾ ਮੈਮ, ਕੱਲ ਮਿਸਟਰ ਧੀਰਜ ਗਾਂਧੀ ਤੇ ਮਿਸਿਸ ਜੋਤੀ ਸ਼ਰਮਾ ਗਾਂਧੀ ਇੱਥੇ ਮੌਜੂਦ ਹੋਣਗੇ?
ਹਾਂਜੀ, ਬਿਲਕੁਲ, ਇੱਥੇ ਧੀਰਜ ਗਾਂਧੀ ਐਂਡ ਜੋਤੀ ਸ਼ਰਮਾ ਮੈਮ ਜ਼ਰੂਰ ਹੋਣਗੇ।
ਤੇ ਉਹਨਾਂ ਨਾਲ ਡਾਇਰੈਕਟ ਮੀਟ ਹੋ ਸਕਦੀ ਹੈ ਜੀ?
ਹਾਂਜੀ, ਬਿਲਕੁਲ, ਤੁਸੀਂ ਉਹਨਾਂ ਨੂੰ ਜਦੋਂ ਮਰਜ਼ੀ ਆ ਕੇ ਕੱਲ ਮਿਲ ਸਕਦੇ ਹੋ, 10 ਵਜੇ ਤੋਂ ਲੈ ਕੇ ਸ਼ਾਮ ਨੂੰ 5 ਵਜੇ ਤੱਕ।
ਜੀ, ਸ਼ੁਕਰੀਆ।